ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਹਾਰਾਜ ਇਦਾਂ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਕੀ ਪਤਾ?
ਆ ਸਵੇਰ ਸਵੇਰ ਹੀ ਆਦਾ ਲੱਗੀ ਪਈ ਆ।
ਉਹ ਤਾਂ ਹੈ ਨਹੀਂ ਹੋਰ ਬੰਨੇ।
ਐਨਕਾਂ ਊਣਕਾਂ ਲਾਉਣ, ਚੁੰਨੀਆਂ ਚਾਨੀਆਂ ਲਾਉਣ, ਸਿਰ ਸੁਰ ਵਾਹੁਣ ਮੈਡਮ। ਚੱਕ।
ਆ ਰਹੀ।
ਚਸ਼ਮਾ ਕਿਵੇਂ ਲਾਇਆ ਸੀ? ਲੈ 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 ਲੈ।
ਫੈਸ਼ਨ ਵੱਲ ਘੱਟ ਧਿਆਨ ਦੇ ਜਰਾ।
ਲੈ, ਸਿਰ ਤੇ ਲਾਈ ਐਨਕ।
ਸਿਰ ਤੇ ਲਾਈ ਵੇ। ਕਿੱਧਰ ਨੂੰ ਘੁਮਾਤੀ? ਜੱਪੂ, ਇਹ ਸੂਈ ਕਿਹਦੀ ਹੈ? ਇਹਦੇ ਨਾਲ ਦੀ ਦੂਜੀ ਕਿੱਥੇ ਗਈ? ਹੈ ਬਸ ਤੋੜੀ ਨਾ ਵੀ। ਐਈਓ ਰਹਿ ਗਿਆ ਇੱਕ ਸੋਹਣਾ ਜਿਹਾ।
ਨਹੀਂ ਦੂਜੇ ਤੋੜਤੇ?
ਇਹੀ ਰਹਿ ਹੈ?
ਤੋੜਤੇ।
ਉਹ ਚਿੱਟਾ ਵੀ ਤੋੜਦਾ, ਉਹਦਾ ਵੀ ਉਹ ਕੀਤਾ, ਸ਼ੀਸ਼ਾ ਨਿਕਲ ਗਿਆ, ਫੈਵੀਕਵਿਕ ਨਾਲ ਜੋੜਨਾ ਪਏਗਾ। ਵੈਸੇ ਤਾਂ ਸਹੀ ਹੈ ਅਜੇ। ਮੈਂ ਤੇ ਸਾਹਮਣੇ ਤਾਂ ਨਹੀਂ ਕੱਢਦੀ, ਕਹਿੰਦੇ ਹੋਰ ਬਾਕੀ ਦੇ ਇੰਜਰ ਪਿੰਜਰ ਲਾ ਦੇਣੇ ਉਹਦੇ।
ਅੱਛਾ।
ਲੈ ਬਸ ਕਰ।
ਉਹ ਤਾਂ ਸਕੀਨਾਂ ਲੱਗ ਰਹੀਆਂ ਜਾ ਰਹੇ ਆ।
ਲੈ, ਮੇਕਅਪ ਵੇਖਿਆ ਹੋਇਆ।
ਹਾਂ ਹਾਂ, ਪੂਰੀ ਚੜਾਈ ਆ ਬੰਦੇ ਦੀ ਸਾਡੇ ਦੀ। ਹੂੰ ਹੂੰ ਹੂੰ।
ਜੱਪੂ, ਬ੍ਰਸ਼।
ਇਹ
ਜੱਪੂ ਦਾ ਬ੍ਰਸ਼।
ਇਹ ਨਾਲ ਹੀ ਮੂੰਹ ਬਣਾਇਆ ਜਾ ਰਿਹਾ। ਇਹ ਇਹ ਇਹ।
ਲੱਗ ਗਿਆ? ਆਈ ਸ਼ੈਡੋ ਲੱਗ ਗਿਆ ਹੈ?
ਲੈ ਲੈ, ਰਹਿਣ ਦੇ ਤੂੰ, ਜੰਮ ਮੁੱਕੀ ਨਹੀਂ ਹੁਣ ਤੂੰ ਹੀ। ਉਹ ਗਈ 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 ਗਈ। ਓਏ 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 ਓਏ, ਭੱਜ ਗਿਆ, ਭੱਜ ਗਿਆ।
ਤੂੰ ਨਾ ਬਾਹਰ ਚਲੀ ਜਾ।
ਤੈਨੂੰ ਕਾਹਦਾ ਮਸਰੀਮਾ ਚੜਿਆ ਓਏ ਓਏ ਓਏ?
ਤਿਆਰ ਹੋ ਜਾ, ਧੁੱਪ 'ਚ ਬਹਿ ਜਾ, ਤਾਈ ਕੋਲ ਚਲੀ ਜਾ, ਧੁੱਪ 'ਚ ਬਹਿ ਜਾ ਜਾ ਕੇ। ਮੈਨੂੰ ਪੋਚੇ ਲਾਉਣ ਦੇ। ਹਾਏ, ਮੈਨੂੰ ਕੁੱਟੂੰਗੀ ਹੁਣ।
ਮੇਰੀ ਧੀ ਆਦੀ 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 ਆਦੀ। ਹੈ Raman? ਪਾਰਟੀ ਤੇ ਪਾਉਂਗਾ ਕਹਿੰਦੀ। ਪਾਰਟੀ ਵਾਸਤੇ ਸੈਂਡਲ ਕੱਢ ਲਿਆ ਉਹਦੇ। ਆਹ ਦੇਖੋ ਪਾਈ ਜਾਂਦੀ ਆ। ਇਹ ਕਾਹਦੇ ਤੇ ਪਾਏਗਾ? ਕਿੱਥੇ ਪਾਏਗਾ ਇਹ? ਹੈਂ? ਹਾਂ ਜੱਪ ਓਏ, ਕਾਹਦੇ ਤੇ ਪਾਏਗਾ? ਹੈਂ, ਦੱਸ ਦੇ। ਤੂੰ ਗੇੜੇ ਕੱਢਦੀ ਫਿਰਦੀ ਐ।
ਦੇ ਨਵਾਂ ਸੂਟ ਪਾਉਣ ਦੇ ਲਾਲਚ ਦੇ ਵਿੱਚ ਮੇਰੀ ਰੋਟੀ ਕਿੱਡੀ ਲੇਟ ਹੋਈ ਵੀ।
ਲਾਲਚ।
ਦੁਪਹਿਰ ਦੀ। ਸਵੇਰੇ ਇੱਕ ਖਾਧੀ ਨਾ ਮੈਂ, ਦੋ ਨਹੀਂ ਖਾਧੀਆਂ।
ਤੇ ਇੱਧਰ ਕਾਹਦਾ ਲਾਲਚ ਹੈ?
ਮੈਂ ਹਜੇ ਰਹਿ ਗਈ ਹੈ ਮੇਰੀ ਕਮੀਜ਼ ਉਹ ਦੇਖ ਲਓ ਕੀ ਕਰੀ ਜਾਂਦੀ।
ਮੇਰੀ ਠੌਂਕੀ ਨੂੰ।
ਚੌਕ ਕਿੱਥੇ ਆ? ਐਂ ਕਰ, ਇਹਨੇ ਚੌਕ ਤਾਂ ਖਾ ਹੀ ਜਾਣਾਗਾ, ਇਹਨੂੰ ਦਵਾਈ ਨਾ ਪਿਆ ਦੇ।
ਹਾਂ।
ਹਨਾ?
ਹੋਰ ਇੰਜੈਕਸ਼ਨ ਵੀ ਲਵਾ ਆਉਂਦੇ ਆ ਮੈਨੇਜਰ ਅੰਕਲ ਤੋਂ।
ਹੋਰ।
ਕਹਿਣਾ ਤੇ ਮੰਨਦੀ ਨਹੀਂ।
ਹੋਰ।
ਕੀ ਨਹੀਂ ਮੰਨਦੀ?
ਤੇ ਆਪਾਂ ਪੀ ਰਹੇ ਹਾਂ ਰਸਾਂ ਨਾਲ ਚਾਹ ਤੇ Raman ਖਾ ਰਹੀ ਹੈ ਪ੍ਰਸ਼ਾਦਾ ਪਾਣੀ, ਆਪ ਤਾਂ ਛਕ ਰਹੀ ਹੈ।
ਕਹਿਣਾ ਮੰਨਦੀ। ਮੈਨੂੰ ਨਾ ਜਲਦੀ ਹੋ ਰਹੀ ਹੈ ਰੋਟੀ ਖਾਣ ਦੀ।
ਕਿਉਂ?
ਰੋਟੀ ਖਾ ਕੇ ਮੈਂ ਮਸ਼ੀਨ ਤੇ ਬੈਠ
ਅੱਛਾ, ਉਹ ਬਹਿਨ।
ਕਮੀਜ਼ ਕੰਪਲੀਟ ਕਰਾਂ। ਤੁਹਾਡੇ ਭਾਜੀ ਵੀਡੀਓ ਨਹੀਂ ਬਣਾ ਰਹੇ ਉਹਦੀ। ਪੈਚ ਕਾਹਤੋਂ ਅੰਦਰ ਆਇਆ ਇਹ? ਪਤਾ ਹੈ, ਚੁੰਨੀ ਤੇ ਵੀ ਲਾਵਾਂਗੀ, ਜਿਹੜੀ ਬਾਕੀ ਚਾਰ ਪੈਚ ਬਚ ਗਏ ਆ। ਉਹ ਚੁੰਨੀ ਤੇ ਲਾ ਦੇਣੇ ਮੈਂ, ਕੀ ਕਰਨੀ ਰੱਖ ਕੇ।
ਠੀਕ ਆ।
ਹਨਾ ਵੀ?
ਇਹ ਵੀ ਲੋਟ ਆ।
ਹੋਰ ਉਹੀ ਚੁੰਨੀ ਹੋਰ ਸੋਹਣੀ ਹੋ ਜਾਏਗੀ।
ਇਹ ਵੀ ਲੋਟ ਆ।
ਆਜੋ ਸਾਰੇ, ਆਲੂ ਗਾਜਰਾਂ ਨਾਲ ਰੋਟੀ ਖਾ ਲਓ। ਆਲੂ ਗਾਜਰ ਤਾਂ ਫੇਵਰੇਟ ਹੈ ਮੇਰੀ, ਫੇਵਰੇਟ। ਸਰਦੀਆਂ ਦੇ ਵਿੱਚ ਜ਼ਿਆਦਾਤਰ ਸਾਰੀਆਂ ਸਬਜ਼ੀਆਂ ਵਧੀਆ ਹੁੰਦੀਆਂ।
ਯਾਰ ਨਿਗਾਹ ਮੇਰੀ ਹੁਣ ਆਏ ਨਹੀਂ ਪਤਾ ਲੱਗਦਾ, ਇੱਕ ਨੰਬਰ ਹੋਰ ਘਟ ਗਈ ਹੈ ਨਾ।
ਤੇ ਤੁਸੀਂ ਉੱਥੇ ਦੋਨਾਂ ਕਹਿਣੀ ਸੀ ਨਾ ਕਿ ਮੇਰੀ ਦੋਨੋਂ ਦੇਖੋ ਨਜ਼ਰ।
ਦੋਨੇ ਹੀ ਦੇਖੀਆਂ ਨੇ।
ਫਿਰ?
ਹਾਂ, ਦੂਰ ਨੇੜੇ ਤਾਂ ਨਹੀਂ ਵੇਖ ਪਤਾ ਮੈਨੂੰ।
ਚਸ਼ਮਾ ਤਾਂ ਉਹਨਾਂ ਨੇ ਹੋਰ ਹੀ ਬਣਾਤਾ।
ਹਾਂ, ਕੰਮ ਵਾਲਾ ਚਸ਼ਮਾ ਬਣਾਇਆ।
ਅੱਛਾ।
ਹਾਂਜੀ ਨਾ, ਉਹਨੇ ਕੰਮ ਤਾਂ ਪੁੱਛਿਆ ਸੀਗਾ, ਮੈਂ ਉਹਨੂੰ ਕਿਹਾ ਤੰਗ ਗਿਆ ਸੀਗਾ, ਮੈਂ ਕਿਹਾ ਸਿਲਾਈ ਦਾ ਕੰਮ ਕਰਦਾ ਮੈਂ, ਤੇ ਉਸ ਹਿਸਾਬ ਨਾਲ ਹੀ ਉਹਨੇ ਫਿਰ ਬਣਾ ਕੇ ਦਿੱਤਾ ਚਸ਼ਮਾ ਵੀ ਜਾਂ ਕੋਈ ਪੜ੍ਹਨਾ ਕਰਨਾ ਉਹ।
ਹੁਣ ਤਾਂ ਫੋਨ ਤੁਹਾਡਾ ਘਟਿਆ ਪਿਆ ਨਾ?
ਹੂੰ।
ਹਾਂ।
ਹੂੰ।
ਫੋਨ ਘਟਿਆ ਪਿਆ।
ਫੋਨ ਤਾਂ ਘਟਣਾ ਹੀ ਆ, ਫੋਨ ਨਹੀਂ ਬਾਹਲਾ ਵੇਖੀਦਾ ਹੁੰਦਾ, ਨਾ ਹੀ ਵੇਖਣਾ।
ਪਹਿਲੇ ਤਾਂ 2-2 ਵਜੇ ਤੱਕ ਦੇਖਦੇ ਰਹਿੰਦੇ ਸੀ।
ਹੂੰ, ਐਨਕ ਤੋਂ ਬਿਨਾਂ ਫੋਨ ਵੀ ਨਹੀਂ ਨਾ ਵੇਖਿਆ ਜਾਂਦਾ ਬੜਾ ਟਾਈਮ, ਬੜਾ ਟਾਈਮ।
ਮਤਲਬ ਹੁਣ ਵੇਖਣਾ।
ਨਹੀਂ ਨਹੀਂ, ਰਾਤ ਕਿੰਨਾ ਕੁ ਵੇਖਿਆ।
ਆਪ ਦਾ ਹੀ ਨੁਕਸਾਨ ਕਰੋਗੇ ਤਾਂ ਹੋਰ ਤਾਂ ਕਿਸੇ ਕੋਲ ਤੇ ਨਹੀਂ ਜਾਣਾ।
ਉਹ ਦੇਖੋ, ਮਸ਼ੀਨ ਲਾਈ ਵੀ ਆ Raman ਦੀ ਤੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਦੇ ਨਾਲ। ਹੈ Raman, Jappu ਦਾ ਜਿਹੜਾ ਕੁੜਤਾ ਪਜਾਮਾ ਮੈਂ ਕੱਟਿਆ ਸੀਗਾ ਤੇ ਉਹਦਾ ਸਮਾਨ ਕਿੱਥੇ ਪਿਆ, ਕਾਲਰ ਕੂਲਰ?
ਕਿਹਦੇ?
ਜੱਪੂ ਦੇ।
ਕਿਹੜੇ ਕਲਰ?
ਕਾਲਰ ਕੂਲਰ ਵੀ ਲੈ ਕੇ ਆਇਆ ਸੀ ਨਾ ਮੈਂ।
ਤੁਸੀਂ ਕੁੜਤਾ ਪਜਾਮਾ ਸੀਨਾ ਉਹਦਾ?
ਬਣਾ ਦੇ ਮੈਂ ਤਾਂ ਕਹਿੰਦਾ।
ਕੁੜਤਾ ਪਜਾਮਾ ਨਹੀਂ ਪਾਣਾ ਉਹਨੂੰ, ਸੋਰ ਲਹਿੰਗਾ ਪਾਵਾਂਗੇ।
ਆਹੋ, ਵੈਸੇ ਮੂੰਹ ਬਣਾ ਦਾਂਗੇ, ਮੂਡ ਜਾ।
ਪਤਾ ਨਹੀਂ ਕਿੱਦਾਂ ਬਣਨਾ ਉਹ ਤੇ।
ਮੂਡ ਹੀ ਆ ਮੇਰਾ।
ਬਣਾ ਦਿਓ, ਮੇਰੀ ਤੇ ਮਸ਼ੀਨ ਵਿਹਲੀ ਹੈ ਕੱਲ ਤੋਂ।
ਹਾਂ, ਤਾਂ ਕਹਿਣਾ ਮੈਂ ਤੇ ਤੇਰਾ ਕਿੰਨਾ ਕੁ ਰਹਿ ਗਿਆ?
ਮੇਰੀ ਤਾਂ ਅਜੇ ਪਈ ਹੈ, 5 ਵਜੇ ਤੋਂ ਫ੍ਰੀ ਨਹੀਂ, 5 ਵਜੇ ਤੱਕ ਨਹੀਂ ਹੁੰਦੀ ਫ੍ਰੀ। ਤੇ ਬਾਹਾਂ ਬਣਾਉਣੀਆਂ ਪੂਰੀਆਂ ਲਾਣੀਆਂ। ਐ ਚਾ ਹੁਣ ਤੇ ਚਾਕ ਮੋੜ ਦਿੱਤੀ ਮੈਂ।
ਹੈਪ ਕੋਲੋਂ ਟਾਈਟ ਰਹਿ ਗਿਆ?
ਹਿੱਪ ਵੱਲੋਂ ਟਾਈਟ, ਹਾਂ, ਹਾਏ, ਸੂਈ ਲੈਣੀ ਸੀ ਮੈਂ।
ਹੈਪ ਖੋਲ ਲਾ ਨਾ। ਜੇ ਹੈਪ ਕੋਲੋਂ ਬਾਹਲੀ ਟਾਈਟ ਰੱਖੇਂਗੀ, ਠੀਕ ਹੈ, ਫੇਰ ਤਾਂ ਚੜੂਗਾ। ਜਿਵੇਂ ਤਾਂ ਤੁਹਾਡੇ ਤੇਰੇ ਚੜਦੀਆਂ ਰਹਿੰਦੀਆਂ ਫਰਾਕਾਂ ਜੀਆਂ, ਤਾਂ ਨੂੰ ਟੰਗੀ ਰੱਖਦੀ ਆ।
ਫਰਾਕ ਨਹੀਂ ਹੈ ਹੁਣ।
ਹਾਂ, ਸਲਵਾਰ ਉਹ ਦੂਜਾ ਸਿਉਣਾ ਸੀ ਯਾਰ, ਉਹ ਗਾੜਾ ਜਿਹਾ,
ਐਤਕੀ ਮੈਂ ਸੂਟ ਸੀ। ਕਿਹੜਾ? ਹਾਲੇ ਤਾਂ
ਉਹ ਵੀ ਸਿਉਣਾ। ਹੂੰ, ਉਹ ਵੀ ਸਿਉਣਾ
ਕੀ? ਕਿਹੜਾ?
ਜਿਹੜਾ ਦੂਜਾ ਲੈ ਕੇ ਆਂਦਾ ਸੀਗਾ ਇੱਕ ਹੋਰ ਫਰਾਕ, ਉਹ ਫਰਾਕ ਕਮੀਜ਼ ਬਣਾ ਲਾ ਉਹਦਾ ਆਪਣਾ।
ਹਜੇ ਇੱਕ ਹਫਤੇ ਚ ਇਹੀਓ ਬਣੂਗਾ ਵੀ, ਅਗਲੇ ਹਫਤੇ ਦੇਖੂੰਗੀ ਉਹ। ਜੇ ਮੂਡ ਕੀਤਾ, ਨਹੀਂ ਤੇ ਮੈਂ ਤਾਂ ਇਹੀਓ ਪਾ ਲੈਣਾ।
ਨਾ, 9 ਤਰੀਕ ਨੂੰ ਵਿਆਹ ਤੇ ਹਫਤੇ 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 ਕੀ
ਬਣਨਾ ਨਹੀਂ, ਕੋਈ ਪਤਾ ਨਹੀਂ ਹੈ ਕਿੰਨਾ ਟਫ ਹੈਗਾ ਸੂਟ।
ਬਣ ਹੀ ਜਾਣਾ ਹੁੰਦਾ। ਮਧੂ ਤੋਂ ਕਟਾਲੀ ਫਰਾਕ ਨਾ।
ਮੋਟੇ ਪ੍ਰੈਸ ਕਰਕੇ ਦੇਈ, ਤੁਸੀਂ ਕਰਕੇ ਦਿਓ, ਠੀਕ ਹੈ?
ਠੀਕ ਆ, ਠੀਕ ਆ, ਠੀਕ ਆ।
ਹੁਣ ਕੀ ਹੋਇਆ?
ਕੀ ਹੋ ਗਿਆ?
ਕੀ ਹੋ ਗਿਆ?
ਡਬਸ ਬਸ।
ਉਹਨਾਂ ਦਾ ਇਹਦੇ ਨਾਲ ਨਾ ਚੂੜਾ ਪਾ ਲਓ।
ਕਿਵੇਂ? ਹਾਂ, ਪਾਲੀ ਉਹ ਦੇਖ ਲਾ
ਹਾਏ ਮੈਂ ਮਰ ਜੂ, ਹਾਏ ਹਾਏ, ਉਹ ਕਿੱਥੇ ਮੇਰੀ?
ਬਾਪੂ, ਇਹ ਨਹੀਂ ਕੱਕਣ ਵਾਲਾ ਪੁੱਤ, ਇਹ ਨਹੀਂ ਲੈਣ ਵਾਲਾ, ਇਹ ਖਰਾਬ ਹੋ ਜੂ ਪੁੱਤ ਸਾਰਾ ਕੁਛ।
ਹਾਏ ਹਾਏ, ਇਹਨੂੰ ਟੀਕਾ ਲਵਾ ਕੇ ਆਓ ਬਸ, ਟੀਕਾ ਲਵਾ ਕੇ ਆਓ।
ਹੈਂ, ਚਲੋ ਐਂ ਕਰ, ਲਿਆ ਦਵਾਈ ਦੇ ਅੱਗੇ ਯਾਰ ਇਹਨੂੰ।
ਮੇਰਾ ਇੱਥੇ ਨਾ ਬਸ ਰਹਿਣਾ ਕੁਛ। ਹਾਂ, ਦਵਾਈ ਦੋ, ਚਲੋ ਲੰਮੇ ਪੈ, ਸੂਈ ਹੈਗੀ। ਚੱਲ ਚੱਲ, ਤੂੰ ਦਵਾਈ ਦਵਾਂ ਤੈਨੂੰ ਮੈਂ।
ਲਿਆ ਲਿਆ, ਤਰਪਾਈ ਵਾਲੀ ਨਹੀਂ ਲਾ ਦੇਣੇ ਟੀਕਾ, ਕੁਛ ਨਹੀਂ ਹੁੰਦਾ।
ਚੱਲ, ਕਿੱਥੇ ਦਵਾਈ? ਦਵਾਈ ਦੇ। ਛੱਡ ਉਹਨੂੰ ਫਿਰ, ਸਮਾਨ ਛੱਡ, ਛੱਡ ਛੱਡ ਛੱਡ, ਚੱਲ ਦਵਾਈ ਲੈ, ਚੱਲ ਦਵਾਈ ਲੈ।
ਲੈ ਲਾ, ਲੈ ਲੈ, ਲੈ ਲੈ, ਲੈ ਲਾ ਦਵਾਈ, ਲੈ ਲਾ, ਲੈ ਲਾ ਦਵਾਈ, ਲੈ ਲਾ, ਲੈ ਲਾ, ਲੈ ਲਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਲਾ।
ਡ੍ਰੌਪਰ ਕਿੱਥੇ ਹੈ? ਇਹਦੇ ਨਾਲ ਹੀ ਦੇਣੀ।
ਹੈਂ, ਡਰੋਪਰ ਇੱਥੇ ਹੀ ਆ।
ਚੱਲ ਚੱਲ, ਬੰਦ ਕਰ ਫਿਰ, ਬੰਦ ਕਰ ਇਹਨਾਂ ਨੂੰ ਸਮਾਨ, ਬੰਦ ਕਰ ਸਮਾਨ।
ਬੰਦ ਕਰ ਦੇ, ਬੰਦ ਕਰ ਦੇ ਪੁੱਤ, ਬੰਦ ਕਰ ਦੇ। ਜੱਪੂ ਦੀ ਬੋਲ ਆ ਗਈ ਓਏ। ਅਸੀਂ ਕਰ ਰਹੇ ਹਾਂ ਤਿਆਰੀਆਂ, ਸਮਾਨ ਸਮੂਨ ਆਪਦਾ ਕੱਢੀ ਜਾਂਦੇ ਹਾਂ, ਕੋਟੀਆਂ ਕਾਟੀਆਂ ਭਾਈ। ਤੇ ਕੱਲ ਨੂੰ ਵੀ ਅਖੰਡ ਪਾਠ ਦਾ ਸੱਦਾ, ਅਖੰਡ ਪਾਠ ਦਾ ਭੋਗ ਆ, ਸੌਰੀ, ਅਖੰਡ ਪਾਠ ਪ੍ਰਕਾਸ਼ ਹੋਣੇ ਆ ਕੱਲ ਨੂੰ, ਤੇ ਆਪਣੇ ਗਲੀ ਦੇ ਵਿੱਚ ਹੀ ਆ। ਤੇ
ਮੋਟੇ ਐ ਵਾਲਾ ਸੂਟ ਨਾ ਤੁਸੀਂ ਪ੍ਰੈਸ ਕਰਕੇ ਦਿਓ, ਭਾਰੀ ਪ੍ਰੈਸ ਨਾਲ ਨਾ, ਤੇ ਇਹਦੀ ਇਹ ਚੀਜ਼ਾਂ ਬਹਿ ਜਾਣਗੀਆਂ।
ਕਰ ਦੂੰਗਾ। Raman ਨੇ ਉਹ ਕੀ ਕਹਿੰਦੇ, ਸਰਪ੍ਰਾਈਜ਼ ਹੁੰਦਾ ਕਿ ਸਰਪ੍ਰਾਈਜ਼ ਹੁੰਦਾ, ਕੀ ਹੁੰਦਾ ਮੈਨੂੰ ਇਹ ਤਾਂ ਪਤਾ ਨਹੀਂ। ਤੇ ਉਹ ਦੇਣਾ ਤੁਹਾਨੂੰ ਸੂਟ ਹਜੇ ਪੈਂਡਿੰਗ ਪਿਆ ਹੈਗਾ, ਸੂਟ ਨਹੀਂ ਹਜੇ ਕਹਿੰਦੀ ਦਿਖਾਉਣਾ ਮੈਂ। ਤੇ
ਮੂੰਹ ਕਿੱਧਰ ਹੈਗਾ?
ਮੈਂ ਉਹ ਵੇਖੀ ਜਾਂਦਾ ਸੀਗਾ ਤੇ ਹੁਣ ਇਹਦੇ ਚੋਂ ਕੁਛ ਕੱਢਣਾ ਟੈਚੀ ਚੋਂ?
ਹਜੇ ਨਹੀਂ ਮੈਂ ਖੋਲਣਾ, ਇਹਦੇ ਸਾਹਮਣੇ ਤੇ ਖੋਲਿਓ ਨਾ, ਤਾਂ ਪਾਉਂਦੀ ਹੈ।
ਜੇ ਅਸੀਂ ਪੋਚ ਹੀ ਪਾਰ ਕਰਾਂਗੇ। ਆਜੋ ਪੁੱਤ, ਪਾਰ ਕਰਕੇ ਮੈਨੂੰ ਪਾਰੀ ਕਰ ਦੇ ਮੇਰਾ ਪੁੱਤ। ਸੋਹਣਾ ਪੁੱਤ ਮੇਰਾ ਪਾਰੀ ਕਰੂਗਾ, ਵੇਖੀ ਜਾਇਓ ਹੁਣ। ਇਹ ਪਾਰੀ ਕਰੂਗਾ ਮੇਰਾ ਮੁੰਡਾ। ਇਹ ਆਏ ਮੇਰਾ ਪੁੱਤ ਪਾਰੀ ਕਰੂਗਾ ਆ ਕੇ, ਫੇਰ ਖੇਡੂੰਗਾ ਮੈਂ ਤੇਰੇ ਨਾਲ। ਹਾਂ, ਫੇਰ ਪਾਰੀ ਕਰ। ਹੈਂ?
ਇਹ ਚੱਕਿਓ।
ਇਹ ਕੱਟ ਦੂੰਗਾ ਪਹਿਲਾਂ।
ਨਟ ਕੱਟ।
ਪਹਿਲਾਂ ਕੱਟ ਦੂੰਗਾ।
ਲਫਾਫਾ ਕੱਟ ਚੱਕੋ।
ਤੇ ਜੱਪੂ, ਉਹ ਲਿਫਾਫਾ ਚੱਕ ਦੇ।
ਉਹਨੂੰ।
ਤੇ ਉਹ ਕਿਹੜਾ ਕੂਲੀ ਪਾ ਟਰ ਗਈ, ਖੜ ਜਾ। ਜੁੱਤੀ ਆ ਗਈ, ਜੁੱਤੀ ਆ। ਇੱਕ ਹੋਰ ਪੈਰ।
ਬੋਲ ਉੱਧਰ ਰੱਖੋ ਚੱਕ ਕੇ।
ਪਈ ਰਹਿਣ ਦੇ।
ਉਹ ਨਹੀਂ ਨਾ, ਇੱਧਰ ਨਹੀਂ ਰੱਖਣੀ।
ਆਏ।
ਗੰਦ ਪਾ ਕੇ ਰੱਖਿਆ ਕਮਰੇ 'ਚ।
ਜੱਪੂ, ਪਾਰ ਕਰ, ਫਿਰ ਆਪਾਂ ਖੇਡਾਂਗੇ। ਫੇਰ ਖੋਲੂੰਗਾ, ਪਹਿਲਾਂ ਪਾਰ ਕਰ, ਪਾਰੀ ਕਰ। ਖੜ।
ਜੱਪੂ, ਪਾਰ ਨਾ ਕਰਿਆ।
ਇੱਧਰ ਵੀ ਕਰ ਦੇ। ਮੰਮਾ ਨੂੰ ਕਹਿ, ਮੇਰੇ ਸੋਹਣੇ ਪਾਪਾ ਆ, ਕਹਿ ਦੇ।
ਮੇਰੇ ਸੋਹਣੇ ਪਾਪਾ।
ਹਾਂ, ਐਵੇਂ ਨਾ
ਗੰਦੇ ਪਾਪਾ ਆ ਤੇਰੇ। ਗੰਦੇ ਆ।
ਹਾਂ, ਵੇਖਿਆ ਮੇਰਾ ਮੁੰਡਾ। ਆ ਜਾ।
ਹੈਲੋ।
ਹਾਂ, ਵੇਖਿਆ, ਇਹ ਲੜਦੀ ਹੈ ਮੇਰੀ ਧੀ ਹੈ। ਤੇ ਇੱਕ ਹੋਰ ਪਾਰੀ ਬਣਦੀ ਹੈ, ਪਾਰੀ ਕਰ ਦੇ ਪਹਿਲਾਂ, ਪਾਰੀ ਕਰ। ਮੱਥੇ ਤੇ ਵੀ ਕਰ ਦੇ। Thank you. ਇੱਕ ਹੋਰ ਪਾਰੀ ਕਰ ਦੇ, ਇੱਕ ਕਰ ਦੇ। ਅੱਛਾ, ਲਿਆ ਫੜਾ ਦੇ, ਆ ਲੈ ਲਾ ਉਹਦਾ। Thank you. Thank you.
Apa dia?
ਹਾਂ।
Mummy, apa dia?
ਕੀ?
ਦਲੀਏ ਦੀਆਂ ਤਿੰਨ ਕੜਛੀਆਂ, ਦੋ ਕੁ ਕੜਛੀਆਂ। ਨਾ, ਨਾ, ਰੋਟੀ ਨਹੀਂ ਖਾਣੀ ਗੀ, ਨੋ ਨੇਵਰ।
ਅੱਛਾ, ਰੋਟੀ ਮੈਂ ਆਪਦੀ ਖਾਵਾਂ।
ਹਾਂ, ਕਿਉਂਕਿ ਆਲੂ ਆ ਨਾ ਉਹਦੇ ਵਿੱਚ।
ਆਲੂ ਕੀ ਕਹਿੰਦਾ? ਉੱਧਰ ਰੱਖ ਦੇ। ਕੀ?
ਇਹ ਸਾਨੂੰ ਤੇ ਥੱਕੀ ਦਾ ਕੀ ਭਾ, ਤੂੰ ਆਪਦੇ ਕੰਮ ਦੀ ਮਾਰੀ ਥੱਕੀ ਆ, ਤੂੰ ਆਪਦਾ ਸੂਟ ਬਣਾਉਣਾ ਸੀ। ਓਏ ਹੋਏ ਯਾਰ, ਇੱਕ ਤਾਂ ਇਹ ਨਾ ਟਿਕਦੀ ਨਹੀਂ ਗੁਜਰੀ ਜੀ। ਖੜ ਜਾ, ਖੜ ਜਾ, ਤੇਰਾ ਬਾਨੂ ਨਾ ਚੱਕ ਲਾ।
ਨਹੀਂ ਬੰਨੂ ਦੇ।
ਹਾਂ, ਦਿਓ ਜੀ।
ਦੇ।
ਕਹਿ ਦਿਓ।
ਦੇ, ਦੇ।
ਦਿਓ।
ਦੇ।
ਹਾਂ।
ਦਿਓ।
ਫਿਰ thank you ਵੀ ਕਹੇਗਾ ਨਾ? Thank you ਕਰ ਦੇ ਇੱਕ ਫਿਰ।
Thank you.
ਪਾਰੀ ਵੀ ਕਰ ਦੇ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ
ਸਾਰਿਆਂ ਨੂੰ thank you.
ਸਤਿ
ਹੋਰ ਠੀਕ ਹੋ ਕੇ ਸਾਰੇ?
ਛਾਤੀ ਜੋ।
ਕਿ ਅੱਜ ਆਂਟੀ ਅੰਕਲ ਸਾਨੂੰ ਮਿਲਣ ਆਏ ਸੀ ਘਰੇ।
ਆਤੀ ਮਾਰੀਆ ਆਇਆ।
Thank you ਕਹਿ ਉਹਨਾਂ ਦਾ।
Thank you.
Very very much.
ਮੇਰੀ ਜੀ ਮਤ।
Thank you.
Thank you.
ਸਹੀ ਵਰਡਿੰਗ ਸਿਖਾਓ ਉਹਨੂੰ, ਉਹਨੇ ਉਹੀਓ ਸਿੱਖਣਾ ਵਾ।
ਬਿਆ ਪੀ ਦਿਆ ਬਿਆ।
ਮੱਚ ਹੁੰਦਾ ਕਿ ਮੱਝ ਹੁੰਦਾ?
ਹਾਂ, ਮੱਚ।
ਮੱਚ। ਚਲੋ ਕੋਈ ਗੱਲ ਮੱਚਣਾ।